ਹਾਂਜੀ ਸਰਪੰਚ ਸਾਹਿਬ, ਅੱਜ ਚੋਣ ਹੋਈ ਹੈ ਪ੍ਰਧਾਨਗੀ ਦੀ, ਸੋਸਾਇਟੀ ਦੇ ਵਿੱਚ ਖੜਿਆਂਗੇ, ਗੁਰਮਿਲਾਪ ਜੀ ਚੁਣੇ ਗਏ ਨੇ, ਕੀ ਕਹੋਗੇ ਇਹਨਾਂ ਦੇ ਬਾਰੇ?
ਅਸੀਂ ਤਾਂ ਇਹਨਾਂ ਤੋਂ, ਸਾਰੇ ਚੁਣੇ ਗਏ ਮੈਂਬਰਾਂ ਤੋਂ, ਕਮੇਟੀ ਦੇ ਗਿਆਰਾਂ ਦੇ ਗਿਆਰਾਂ ਤੋਂ ਤੇ ਦਸ ਮੈਂਬਰਾਂ ਤੋਂ, ਗਿਆਰ੍ਹਵੇਂ ਪ੍ਰਧਾਨ ਤੋਂ ਇਹੀ ਆਸ ਕਰਦੇ ਹਾਂ ਵੀ ਸੋਸਾਇਟੀ ਨੂੰ ਵਧੀਆ ਦਿੱਖ ਦੇ ਕੇ, ਕਿਸਾਨਾਂ ਦੇ ਹੱਕ 'ਚ ਖੜ ਕੇ ਸੋਸਾਇਟੀ ਦੀ ਕੋਈ ਬਿਲਡਿੰਗ ਬਣਾਉਣ ਵਾਲੀ ਉਹ ਬਣਾਵੇ, ਕੋਈ ਸੰਦਾਂ ਦੀ ਜ਼ਰੂਰਤ ਹੈ ਉਹਨਾਂ ਦੀ ਸਾਂਭ ਸੰਭਾਲ ਕਰਕੇ ਵਧੀਆ ਕਿਸਾਨਾਂ ਨੂੰ, ਪਿੰਡ ਦਿਆਂ ਨੂੰ, ਛਾਜਲੇ ਦੇ ਨੂੰ, ਕੋਠਿਆਂ ਦੇ ਨੂੰ ਵਧੀਆ ਸਹੂਲਤ ਦੇਣ, ਤਾਂ ਜੋ ਅੱਗੇ ਸੋਸਾਇਟੀ ਨੂੰ ਆਪਾਂ ਅੱਗੇ ਤੇ ਉੱਪਰ ਲੈ ਜਾ ਸਕੀਏ। ਸਟੇਟ ਆਲੇ ਦੁਆਲੇ ਪਿੰਡਾਂ ਦੇ ਸੋਸਾਇਟੀਆਂ ਨੇ ਬਹੁਤ ਕਾਮਯਾਬ ਨੇ, ਟਰੈਕਟਰ ਨੇ, ਕੰਬਾਈਨਾਂ ਨੇ, ਉਹ ਚੀਜ਼ਾਂ 'ਚ ਲੈ ਕੇ ਜਾਣ। ਅਸੀਂ ਇਹਨਾਂ ਦਾ ਸਾਥ ਹਰ ਹਾਲ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਪੰਚਾਇਤ ਜਾਣੀ ਪੂਰਾ ਸਾਥ ਦਊ?
ਪੂਰਾ ਸਾਥ ਦੇਊਗੀ।
ਠੀਕ ਹੈ ਜੀ, ਧੰਨਵਾਦ। ਹਾਂਜੀ ਗੁਰਮਿਲਾਪ ਜੀ, ਆਪ ਜੀ ਨੂੰ ਪ੍ਰਧਾਨਗੀ ਦੀ ਪ੍ਰਧਾਨਗੀ ਚੁਣਿਆ ਗਿਆ, ਪ੍ਰਧਾਨ ਚੁਣਿਆ ਗਿਆ, ਕੀ ਕਹੋਗੇ ਇਹਦੇ ਬਾਰੇ ਜੀ?
ਪਹਿਲਾਂ ਤਾਂ ਜੀ ਮੈਂ ਸਾਰੇ ਨਗਰ ਵਾਸੀਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ, ਕਮੇਟੀ ਮੈਂਬਰਾਂ ਦਾ, ਜਿਨ੍ਹਾਂ ਨੇ ਮੈਨੂੰ ਪ੍ਰਧਾਨ ਚੁਣਿਆ। ਸਾਰੇ ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ।
ਠੀਕ ਹੈ ਜੀ, ਕੀ ਕਰੋਗੇ ਕੀ?